ਗਲਤੀ ਹੋ ਗਈ ਬਾਈ ਮੇਰੇ ਤੋਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਯਾਰ ਰੱਬਾ, ਮੇਰੇ ਤੋਂ ਬਹੁਤ ਵੱਡੀ।
ਕੀ ਕੀ ਕੈਮਰਾ ਉਹ ਸਾਹਮਣੇ ਕੈਮਰਾ ਕੈਮਰਾ ਲੱਗਿਆ ਹੋਇਆ,
ਬਾਈ ਰੀਲ ਵੀਡੀਓ ਨਾ ਬਣਾਈ ਬਾਈ, ਬਾਈ ਵੀਡੀਓ ਨਾ ਬਣਾਈ।
ਵੀਡੀਓ ਦਾ ਪੁੱਤ ਬਣੂਗੀ। ਆ ਆ ਜਾ ਬੋਰੀ ਆ, ਬੋਰੀ ਦੱਸ ਕੀ ਹੈ, ਬੋਲ ਬੋਲ।
ਕੋਈ ਨਹੀਂ ਬਾਈ,
ਸਾਹਮਣੇ ਬੋਰੀ ਚ ਦੱਸ ਦੇ ਚੱਕਰ ਕੀ ਹੈ, ਕੀ ਚੱਕਰ ਹੈ, ਇੱਥੇ ਕਰਨ ਕੀ ਆਇਆ ਸੀ, ਬੋਰੀ ਦੱਸ ਦੇ, ਬੋਲ ਬੋਲ।
ਮੇਰੇ ਤੋਂ ਪਾਪ ਹੋ ਗਿਆ ਬਾਈ, ਬਹੁਤ ਵੱਡਾ ਪਾਪ ਹੋ ਗਿਆ ਮੇਰੇ ਤੋਂ।
ਕੀ ਕੀ ਪਾਪ ਹੋ ਗਿਆ, ਕੀ ਪਾਪ ਕੀ ਹੋਇਆ ਦੱਸ।
ਮੇਰੇ ਤੋਂ ਘਰ ਵਾਲੀ ਮਾਰੀ ਗਈ ਬਾਈ।
ਆਹ ਦੇਖੋ ਬਾਈ ਜੀ, ਇਹ ਬੰਦੇ ਨੇ ਘਰ ਵਾਲੀ ਮਾਰੀ ਹੈ। ਘਰ ਵਾਲੀ ਕਿਉਂ ਮਾਰੀ ਹੈ ਬੋਲ, ਕੈਮਰੇ ਮੂਹਰੇ ਸਾਰੀ ਗੱਲ ਦੱਸਣੀ ਹੈ, ਕਿਉਂ ਮਾਰੀ ਹੈ, ਕੀ ਕਾਰਨ ਸੀ ਘਰ ਵਾਲੀ ਨੂੰ ਮਾਰਨ ਦਾ ਕਾਰਨ ਕੀ ਸੀਗਾ, ਬੋਲ।
ਉਹ ਬਾਈ ਮੈਨੂੰ ਮਾੜਿਆ ਕੰਮਾਂ ਤੋਂ ਰੋਕਦੀ ਸੀ,
ਮਾੜੇ ਕੰਮ ਕੀ ਮਾੜੇ ਕੰਮ ਕਰਦਾ ਸੀਗਾ,
ਮੈਂ ਜਾਂਦਾ ਸੀ ਕਿਤੇ ਹੋਰ
ਕਿੱਥੇ ਹੋਰ?
ਨੂਰਾ ਕੋਲੇ।
ਇਹ ਬਾਈ ਕਿਸੇ ਜਨਾਨੀ ਕੋਲੇ ਜਾਂਦਾ ਸੀ, ਉਹਦਾ ਨਾਂ ਹੈ ਨੂਰਾ। ਪ੍ਰੇਮ ਸਬੰਧ ਦੇ ਚੱਲਦੇ ਆ ਇਹਦੀ ਘਰ ਵਾਲੀ ਰੋਕਦੀ ਸੀ। ਬਹੁਤ ਸੁਣਨ ਦੇ ਵਿੱਚ ਆਈ ਇਹ ਭਗਤ ਨਹੀਂ ਬੁੜੀ ਸੀ, ਉਹਨੂੰ ਬਾਈ ਇਹ ਬੰਦੇ ਨੇ ਮਾਰਿਆ ਹੈ। ਤੇ ਤੇਰੇ ਬਾਲ ਬੱਚੇ ਕਿੰਨੇ, ਬੱਚੇ ਕਿੰਨੇ ਤੇਰੇ ਓਏ?
ਦੋ ਬੱਚੇ ਬਾਈ।
ਅੱਛਾ, ਤੇ ਆ ਬੋਰੀ ਬੋਰੀ ਚੱਕ, ਖੋਲ ਬੋਰੀ ਇਹਨੂੰ, ਖੋਲ ਬੋਰੀ, ਖੋਲ ਬੋਰੀ, ਬੋਰੀ ਖੋਲ, ਖੋਲ ਬੋਰੀ, ਬੋਰੀ ਖੋਲ, ਬੋਰੀ ਖੋਲ, ਬੋਰੀ ਖੋਲ, ਬੋਰੀ ਖੋਲ।
ਬਾ ਬਾਈ ਮਾਫ ਕਰ ਦੋ ਮੈਨੂੰ ਬਾਈ, ਬਾਈ ਮੈਨੂੰ ਮਾਫ ਕਰ ਦੋ ਬਾਈ, ਬਾਈ ਗਲਤੀ ਹੋ ਗਈ
ਉਹ ਬਸ ਯਾਰ, ਉਹ ਬਸ ਬਾਈ, ਉਹ ਬਸ।
ਬਾਈ। ਨੱਪਦਾ ਬਾਈ,
ਕਿਉਂ ਅਰੇ ਵੀਡੀਓ ਬਣਾ ਯਾਰ, ਵੀਡੀਓ ਬਣਾ ਇਹਦੀ।
ਨੱਪਦਾ ਬਾਈ, ਬਾਈ ਵੀਡੀਓ ਨਾ ਬਣਾਈ ਬਾਈ, ਬਾਈ ਵੀਡੀਓ ਨਾ ਬਣਾਈ,
ਚੱਲ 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 ਚੱਕ, ਚੱਲ ਚੱਲ ਚੱਲ, ਉੱਥੇ ਉੱਥੇ ਬੈਠ, ਉੱਥੇ ਚੱਲ ਚੱਲ ਚੱਲ।
ਮਾਫ ਕਰ ਦੋ ਬਾਈ, ਬਹੁਤ ਵੱਡੀ ਗਲਤੀ ਹੋ ਗਈ ਮੇਰੇ ਤੋਂ। ਏ ਰੱਬਾ।
ਕੀ ਕਰਦਾ, ਕੀ ਕਰਦਾ, ਕੀ ਕਰਦਾ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਈ, ਬਾਈ ਕੋਈ ਨਹੀਂ, ਵੈਸੇ ਟੋਆ ਪੜਦਾ,
ਓਏ ਓਏ, ਕੀ ਕਰੀ ਜਾਂਦਾ?
ਕੋਈ ਨਹੀਂ, ਟੋਆ ਪੜਦਾ ਸੀ ਵੈਸੇ ਹੀ, ਬੂਟਾ ਲਾਉਣ ਵਾਸਤੇ ਪੜਦਾ ਸੀਗਾ ਜੀ ਟੋਆ, ਬੂਟਾ ਲਾਉਣਾ, ਬੂਟਾ ਇੱਥੇ ਹੀ।
ਸਰਪੰਚ ਸਾਹਿਬ ਫੜੋ ਨੂੰ, ਸਰਪੰਚ ਸਾਹਿਬ ਫੜੋ ਇਹਨੂੰ। ਕੀ ਕੀ ਕਾਹਦੇ ਵਾਸਤੇ? ਨਹੀਂ ਨਹੀਂ, ਇੱਕ ਮਿੰਟ ਖੜਾ, ਬੂਟਾ ਲਾਉਣ ਵਾ
ਬਾਈ ਵੀਡੀਓ ਨਾ ਬਣਾਈ
ਉਹ ਬਣਾ ਬਣਾ ਵੀਡੀਓ ਬਣਾ ਇਹਨੂੰ।
ਬਣਾ ਬਣਾ ਵੀਡੀਓ ਬਣਾ ਯਾਰ, ਵੀਡੀਓ ਬਣਾ, ਨੇੜੇ ਆ ਕੇ ਬਣਾ।
ਬਾਈ, ਵੀਡੀਓ ਨਾ ਬਣਾਈ।
ਨਹੀਂ ਨਹੀਂ, ਬੂਟਾ ਲਾਉਣ ਤੋਂ ਪਹਿਲਾਂ ਮੂੰਹ ਢੱਕਦੇ ਹੁੰਦੇ ਆ।
ਇਹ ਗਲਤ ਕੰਮ ਕਰਦਾ ਕੋਈ। ਮੂੰਹ ਕਾਹਦਾ ਬੰਨਿਆ
ਨਹੀਂ ਤਾਂ ਵੈਸੇ ਬੰਨ ਲਿਆ ਮੈਂ, ਉਹ ਕਰੋਨਾ ਚੱਲਦੀ ਹੈ ਨਾ ਅੱਜ ਕੱਲ,
ਇੱਕ ਖੜ ਜਾ, ਖੜ ਜਾ, ਖੜ ਜਾ, ਤੂੰ
ਤੇ ਕੰਬੀ ਕਾਹਤੋਂ ਜਾਂਦਾ ਤੂੰ?
ਕਰੋਨਾ ਚੱਲਦੀ ਉਹਦੇ ਕਰਕੇ ਮੂੰਹ ਬੰਨ ਲਿਆ ਬਾਈ।
ਖੜ ਜਾ। ਤੇਰਾ ਪਿੰਡ ਕਿਹੜਾ? ਪਿੰਡ ਕਿਹੜਾ ਤੇਰਾ? ਆਹ ਪਿੰਡ ਦਾ ਤੂੰ? ਹੋਰ ਨਾਲ ਦੇ ਪਿੰਡ ਦਾ ਕਿੱਥੋਂ ਦਾ?
ਨਾਲ ਦੇ ਪਿੰਡ ਦਾ ਹੀ ਆ ਬਾਈ,
ਤੇ ਇੱਥੇ ਇੱਥੇ ਬੂਟਾ ਕਿ- ਤੇਰੇ ਬੁੜੇ ਦੀ ਯਾਦ ਚਲਾਉਣਾ ਆ ਬੂਟਾ?
ਇੱਥੇ ਕਿੱਦਾਂ ਲਾ ਲਾ ਤੂੰ?
ਬੋਲ।
ਨਾ ਨਾ, ਬੋ- ਬੋਰੀ ਚ ਕੀ ਆ?
ਬਸ ਐਂ ਆ ਗਿਆ ਬਾਈ ਮੈਂ।
ਮੈਂ
ਓਏ, ਬੋਰੀ ਚ ਕੀ ਆ ਦੇਖ,
ਕੁਛ ਨਹੀਂ, ਕੁਛ ਨਹੀਂ ਬਾਈ, ਹੈਂ, ਕੁਛ ਨਹੀਂ
ਬੋਲੀ ਜਾ। ਕੀ
ਇਹ 'ਚ ਕੋਈ ਗੜਬੜ ਲੱਗਦੀ ਮੈਨੂੰ ਤਾਂ ਬੂਟਾ ਸਿੰਘ।
ਦੱਸ
ਇਹ ਵੇਖ ਬੋ- ਬੋਰੀ ਚ ਕੀ ਆ?
ਨਹੀਂ, ਨਹੀਂ
ਭਾਰੀ
ਕੀ ਆ ਬੋਲੀ ਜਾ? ਹੱਥ ਲਾ,
ਬੁਰੀ ਜੀ, ਕੁਛ ਨਹੀਂ ਬਾਈ,
ਦੱਸ ਓਏ,
ਹੱਥ ਲਾ ਜਾ।
ਕੁਛ ਨਹੀਂ ਬਾਈ, ਕੁਛ ਨਹੀਂ
ਮੈਂ ਤੈਨੂੰ ਕੀ ਹੱਥ ਲਾ,
ਇਹ ਸਮੈਲ ਕਾਹਦੀ ਆਉਂਦੀ ਯਾਰ?
ਬਾਈ, ਮੇਰੇ ਤੋਂ ਗਲਤੀ ਹੋ ਗਈ ਬਹੁਤ
ਹੱਥ ਲਾ, ਹੱਥ ਲਾ।
ਮੁਸ਼ਕ ਮਾਰੀ ਜਾਂਦਾ ਬੋਰੀ ਚੋਂ ਤਾਂ ਯਾਰ।
ਵੱਡੀ, ਇਹਨੂੰ ਨਾ ਖੋਲੋ, ਮੇਰੇ ਤੋਂ ਗਲਤੀ ਹੋ ਗਈ ਬਹੁਤ ਵੱਡੀ ਬਾਈ,
ਯਾਰ ਮੌਸਮ ਮਰੀ ਜਾਂਦਾ ਬਾਈ ਯਾਰ, ਬੋਰੀ 'ਚ ਯਾਰ।
ਕੀ ਹੋ ਗਿਆ?
ਕੀ ਹੈ? ਕੁੱਤਾ ਕਹਿੰਦਾ, ਕੁੱਤਾ ਕਹਿੰਦਾ ਤੈਨੂੰ ਬਹਿ ਕੀ ਤੇ ਬਣਾ?
ਮੈਂ ਮਾਰ ਬੈਠਾ। ਹਾਂ ਹਾਂ, ਕੁੱਤਾ ਹੀ ਹੈ, ਕੁੱਤਾ ਹੀ ਹੈ,
ਖੋਲ ਇਹਨੂੰ, ਖੋਲ, ਖੋਲ ਇਹਨੂੰ।
ਕੌਣ ਹੈ?
ਨਹੀਂ ਕੁੱਤਾ ਹੀ, ਕੁੱਤਾ ਹੀ ਹੈ ਬਾਈ,
ਕੀ ਇਹ ਚ
ਮਾਰ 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 ਯਾਰ।
ਬਾਈ ਕੁੱਤਾ ਹੀ ਆ, ਨੱਪ ਦਿੰਨੇ
ਹੈ? ਸਾਲਾ ਦੱਸ ਕੇ ਹੈ ਕੀ ਇਹ? ਮੁਸ਼ਕ ਮਾਰੀ ਜਾਂਦਾ ਇਹਨਾਂ।
ਵੀਡੀਓ ਨੇੜੇ ਨੇੜੇ ਵੀਡੀਓ ਬਣਾ ਦੀ ਯਾਰ,
ਬਾਈ। ਵੀਡੀਓ ਨਾ ਬਣਾਈ ਬਾਈ, ਵੀਡੀਓ ਨਾ ਬਣਾਈ,
ਵੀਡੀਓ ਬਣੀ ਜਾਂਦੀ ਆ। ਮੈਂ ਤੈਨੂੰ ਮੈਂ ਤੈਨੂੰ ਇਹ
ਵੀਡੀਓ
ਨਾ ਬਣਾਈ ਬਾਈ ਵੀਡੀਓ,
ਪੁੱਛਦਾ,
ਬਣਾ ਯਾਰ।
ਮੈਂ ਤੈਨੂੰ ਦੱਸਾਂ, ਨਾ ਬਣਾਈ ਬਾਈ,
ਉਹ ਹੈ ਕੀ ਦੱਸ ਜੋ।
ਮੈਂ ਤੈਨੂੰ ਇਹ ਪੁੱਛ, ਦੱਸ ਕੀ ਆ, ਕੀ ਹੈ ਕੀ ਇਹ 'ਚ? ਅਸੀਂ ਤੈਨੂੰ
ਕੋਈ ਨਹੀਂ।
ਆਏ ਨਹੀਂ ਮੰਨਦਾ ਹੈ,
ਏ ਬਾਈ ਨਾ
ਦੱਸ ਦੱਸ
ਆਏ ਨਹੀਂ ਮੰਨਦਾ ਹੈ।
ਮਾਰ ਬਾਈ,
ਦੱਸ ਕੀ ਹੈ?
ਦੱਸ ਦੱਸ ਕੀ ਹੈ, ਦੱਸ ਕੀ ਹੈ?
ਬਾਈ ਨਾ ਮਾਰ ਬਾਈ, ਬਾਈ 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 ਲਾਸ਼ ਹੈ ਜੀ, ਮੇਰੇ ਤੋਂ ਗਲਤੀ ਹੋ ਗਈ ਬਹੁਤ ਵੱਡੀ,
ਉਹ ਦੱਸ ਹੈਂ
ਹੈਂ?
ਲਾਸ਼ ਹੈ ਇਹਦੇ 'ਚ, ਲਾਸ਼ ਘਰ ਵਾਲੀ ਦੀ ਲਾਸ਼ ਹੈ ਬਾਈ।
ਲਾਸ਼ ਕਿਹਦੀ ਹੈ?
ਕੀ ਹੋ ਗਿਆ?
ਭੈਣ ਚੋ ਘਰ ਵਾਲੀ ਦੀ ਲਾਸ਼ ਓਏ, ਘਰ
ਹਾਂ ਬਾਈ, ਮੈਨੂੰ
ਕਾਹਤੋਂ ਮਾਰਿਆ?
ਵਾਲੀ ਮਾਰਤੀ ਓਏ।
ਮਾ- ਮੈਨੂੰ ਮਾਫ ਕਰ ਦਿਓ ਬਾਈ,
ਉਹ ਤੁਹਾਡੀ ਉਹ ਭੈਣ ਨੂੰ ਤੇਰੀ ਨੂੰ ਓਏ।
ਜਾ ਕੰਜਰਾ, ਇਹ
ਮੇਰੇ ਤੋਂ ਤਾਂ ਬਹੁਤ ਵੱਡਾ ਪਾਪ ਹੋ ਗਿਆ ਬਾਈ,
ਕੀ ਨਾਂ ਤੇਰਾ? ਕੀ ਨਾਂ ਕੀ ਤੇਰਾ?
ਕੀ ਹੋਇਆ? ਕੀ ਗੱਲ ਕੀ ਹੋਈ ਸੀ?
ਨਾਂ ਕੀ ਤੇਰਾ?
ਮੇਰੇ ਤੋਂ ਬਹੁਤ ਵੱਡਾ ਪਾਪ ਹੋ ਗਿਆ ਬਾਈ।
ਉਹ ਤੇਰਾ
ਮੇਰਾ ਨਾਂ ਰਜਿੰਦਰ ਭੱਟੀ ਆ।
ਕੀ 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 ਚੱਕਰ ਕੀ ਚੱਕਰ ਕੀ ਹੋਇਆ? ਆ ਦੇਖੋ ਬਾਈ, ਕਹਿੰਦਾ ਮੈਂ ਕਹਿੰਦਾ ਬਾਈ ਮੈਂ ਜਨਾਨੀ ਮਾਰਤੀ ਜਨਾਨੀ।
ਕੋਈ ਨਹੀਂ, ਮੈਂ ਆਪ ਹੀ ਮਾੜਾ ਸੀ ਬਾਈ, ਮੈਂ ਆਪ ਹੀ ਮਾੜਾ ਬਾਈ।
ਹਾਂ ਸਰਪੰਚ ਸਾਹਿਬ, ਪੁੱਛੋ ਨੂੰ ਕੀ ਗੱਲ ਹੋਈ ਹੈ, ਪੁੱਛ ਮਾੜਾ ਜਿਹਾ,
ਉਹ ਤਾਂ ਮੈਨੂੰ ਰੋਕਦੀ ਸੀ,
ਕੀ ਗੱਲ ਹੋਈ ਹੈ?
ਪੁੱਛ ਪੁੱਛ। ਮੈਂ ਇੱਕ
ਰਿਲੇਸ਼ਨ
ਉਹ ਮੈਨੂੰ ਰੋ-
ਮਿੰਟ ਅਸਲਾ ਫੋਨ ਤੋਂ ਮੈਂ ਮਾੜਾ ਪੁਲਿਸ ਵਾਲੇ ਨੂੰ ਫੋਨ ਲਾਉਂਦਾ ਇੱਕ ਮਿੰਟ।
ਤੇਰੇ ਕਿਸੇ ਦਾ?
ਮੇਰੇ ਰਿਲੇਸ਼ਨ ਸੀ ਕਿਸੇ ਨਾਲ, ਉਹਦੇ ਨਹੀਂ ਸੀ।
ਸੱਸਾ ਸੱਸਾ।
ਮੈਂ ਤਾਂ ਐਵੇਂ ਵਹਿਮ ਚ ਹੀ ਮਾਰ ਬੈਠਾ।
ਅੱਛਾ ਚੱਲ ਗੱਲ ਦੱਸ ਦੱਸ, ਬੋਲ ਬੋਲ
ਮੇਰੇ ਦਾ ਕੋਈ ਨਹੀਂ ਸੀ ਰਿਲੇਸ਼ਨ, ਉਹ ਮੇਰੇ ਰਿਲੇਸ਼ਨ ਮਾੜੇ ਸੀਗੇ, ਉਹਦਾ ਮੈਨੂੰ ਰੋਕਦੀ ਰਹਿੰਦੀ ਸੀ ਬਾਈ।
ਅੱਛਾ ਅੱਛਾ, ਰੋਕਦੀ ਤੇ ਤੂੰ ਤਾਂ ਮਾਰਤੀ ਹੈ।
ਵੀਡੀਓ ਨਾ ਬਣਾਈ ਬਾਈ,
ਬਣਾ ਬਣਾ ਇਹਦੀ ਵੀਡੀਓ ਬਣਾ।
ਮੇਰੇ ਤੋਂ ਗਲਤੀ ਹੋ ਗਈ ਬਾਈ, ਬਹੁਤ ਵੱਡੀ ਗਲਤੀ ਹੋ ਗਈ
ਪ- ਪੁਲਿਸ ਨੂੰ ਫੋਨ ਕਰ ਬੁੱਤੇ,
ਦੱਸ ਓਏ, ਬਣਾ ਬਣਾ।
ਬਾਈ। ਪੁਲਿਸ ਨਾ ਬਣਾਈ ਬਾਈ, ਵੀਡੀਓ ਨਾ ਬਣਾਈ
ਤੂੰ ਪੁਲਿਸ ਨੂੰ ਫੋਨ ਕਰ ਯਾਰ, ਬਣਾ।
ਇੱਕ ਮਿੰਟ ਇੱਕ ਮਿੰਟ ਖੜ ਜਾ, ਇੱਕ ਮਿੰਟ।
ਬਾਈ, ਬਾਈ ਨਾ ਬਣਾਈ।
ਹੌਲੀ ਹੌਲੀ ਪਹਿਲਾਂ ਹੌਲੀ ਬੋਲ, ਰੋਣ ਦੀ ਲੋੜ ਨਹੀਂ, ਸਾਲਾ ਡਰਾਮੇ ਜੇ ਨਾ ਕਰ, ਠੀਕ ਹੈ ਨਾ? ਇਹ ਨਾ ਹੋਵੇ ਵੀ ਇਹ ਨਾ ਹੋਵੇ ਵੀ ਬੋਰੀ ਦੀ ਥਾਂ ਤੇ ਬੋਰੀ ਤੂੰ ਪਿਆ ਹੋਵੇ।
ਨਹੀਂ ਬਾਈ, ਨਹੀਂ
ਦੱਸ, ਇੱਕ ਮਿੰਟ ਖੜ ਜਾ।
ਨਹੀਂ ਨਹੀਂ ਬਾਈ, ਨਹੀਂ ਬਾਈ।
ਮੈਂ ਤੈਨੂੰ ਸਵਾਲ ਮੈਂ ਤੈਨੂੰ ਗੱਲ ਸੁਣਦਾ ਕਿ ਨਹੀਂ ਤੂੰ? ਮੈਂ ਤੈਨੂੰ ਸਵਾਲ ਪੁੱਛਣੇ ਆ, ਜਿਹੜੇ ਤੈਨੂੰ ਸਵਾਲ ਤੈਨੂੰ ਦੇ ਤੈਨੂੰ ਪੁੱਛੂੰਗਾ ਮੈਂ ਤੈਨੂੰ ਜਵਾਬ ਦੇ।
ਹਾਂਜੀ ਹਾਂਜੀ ਬਾਈ।
ਕਿਉਂ ਮਾਰੀ ਹੈ, ਕੀ ਚੱਕਰ ਸੀਗਾ? ਬੜਾ ਪਿੱਛੇ ਪਿੱਛੇ ਹੋ ਕੈਮਰਾ ਵੀਡੀਓ ਬਣਾ ਲਾ ਪਹਿਲਾਂ।
ਬਾਈ ਮੈਨੂੰ ਰੋਕਦੀ ਸੀ ਬਾਈ, ਮਾੜਾ ਕੰਮਾਂ ਤੋਂ ਰੋਕਦੀ ਸੀ
ਨਹੀਂ ਕਾਹਦੇ ਵਾਸਤੇ ਰੋਕ, ਕਾਹਦੇ ਲਈ? ਇੱਧਰ ਦੇਖ, ਕਾਹਦੇ ਲਈ ਰੋਕਦੀ ਸੀ?
ਬਾਈ। ਵੀਡੀਓ ਨਾ ਬਣਾ।
ਭੈਣ ਦੀ ਤੈਨੂੰ ਤੈਨੂੰ ਕੀ ਕਹੀ ਜਾਂਦਾ ਮੈਂ,
ਦੱਸ ਕੀ ਗੱਲ ਸੀ
ਹਾਂ ਬਾਈ, ਮੇਰੇ ਕਿਸੇ ਨਾਲ ਰਿਲੇਸ਼ਨ ਸੀਗੇ ਬਾਹਰ।
ਸੁਣਦਾ ਨੀ ਤੈਨੂੰ? ਕਿਹਦੇ ਨਾਲ ਕਿਹਦੇ ਨਾਲ ਰਿਲੇਸ਼ਨ ਸੀ? ਜਨਾਨੀ ਦਾ ਕੀ ਨਾਂ ਸੀ? ਜਨਾਨੀ ਤੇਰੇ ਪਿੰਡੋਂ ਸੀ? ਮੈਨੂੰ ਸਾਰੀ ਗੱਲ ਕਲੀਅਰ ਕਰ ਦੇ।
ਨਹੀਂ, ਜਨਾਨੀ ਬਾਹਰ ਦੀ ਸੀਗੀ, ਪਿੰਡੋਂ ਨਹੀਂ ਸੀਗੀ।
ਕੀ ਨਾਂ ਕੀ ਸੀ ਉਹਦਾ? ਬੋਲ ਬੋਲ ਬੋਲ, ਸੁਣਦਾ ਨੀ ਤੈਨੂੰ?
ਹੈ?
ਨੂਰ।
ਅੱਛਾ, ਇਹ ਨੂਰਾ ਨਾਂ ਦੀ ਕੋਈ ਬਾਈ ਜਨਾਨੀ ਸੀ, ਉਹਦੇ ਨਾਲ ਰਿਲੇਸ਼ਨ ਸੀਗੇ। ਤੇ ਤੇਰੇ ਬੱਚੇ ਕਿੰਨੇ ਆ ਖੁਦ?
ਦੋ ਬੱਚੇ ਬਾਈ,
ਦੋ ਬੱਚੇ ਆ। ਕੀ ਕੀ ਆ ਬੱਚੇ?
ਮੁੰਡਾ ਕੁੜੀ ਹੈ ਬਾਈ।
ਐ ਤਾਂ ਤੈਨੂੰ ਸ਼ਰਮ ਨਹੀਂ ਆਉਂਦੀ ਯਾਰ। ਕੁੜੀ ਦੀ ਉਮਰ ਕਿੰਨੀ ਹੈ?
ਆਉਂਦੀ ਹੈ ਬਾਈ, ਸ਼ਰਮ ਆਉਂਦੀ, ਬਹੁਤ ਸ਼ਰਮ ਆਉਂਦੀ ਹੈ
ਕੁੜੀ ਦੀ ਉਮਰ ਕਿੰਨੀ ਹੈ
ਉਹਨੂੰ ਵਿਚਾਰੀ ਨੂੰ ਕਦੋਂ ਦੱਸ ਉਹਨੇ ਕਿਹਾ ਤੇਰੇ ਕੀ ਪਾਇਆ?
ਬਾਈ? ਇਹ ਮੈਨੂੰ ਲੱਗਦਾ ਉਹੀ ਗੱਲ ਹੈ ਜੀ, ਅ, ਉਹੀ ਵੀਡੀਓ ਲੱਗਦੀ ਹੈ, ਮਤਲਬ ਜਿਵੇਂ ਨੀ ਇੱਕ ਪਿੱਛੇ ਜਿਹੇ ਇੱਕ ਘਟਨਾ ਹੋਈ ਹੈ, ਉਹ ਬੰਦੇ ਨੇ ਇੱਕ ਜਨਾਨੀ ਮਗਰ ਲੱਗ ਕੇ ਜੀ ਆਪਦੀ ਜਨਾਨੀ ਮਗਰ ਲੱਗ ਕੇ ਆਪਦੀ ਜਨਾਨੀ ਮਾਰਤੀ, ਉਹਦਾ ਘਰ ਵੀ ਸੀਲ ਹੋ ਗਿਆ, ਸਾਰਾ ਕੁਝ ਮਤਲਬ ਹੋ ਗਿਆ ਜੀ, ਸਭ ਕੁਝ ਉਹੀ ਉਹੀ ਚੱਕਰ ਇਹਦਾ ਲੱਗਦਾ।
ਹੂੰ ਅੱਛਾ, ਦੀ ਜਨਾਨੀ ਮਾਰ ਲਈ। ਹਾਂ, ਬਸ ਬਸ, ਉਹਦਾ ਹੀ ਅਸਰ ਹੈ ਤੇ ਸੇਮ ਹੀ ਹੈ।
ਦੱਸ ਓਏ ਕੈਮਰੇ ਮੂਹਰੇ ਦੱਸ ਕੀ ਕੀ ਚੱਕਰ ਹੋਇਆ। ਮੈਂ ਇੱਧਰ ਤੇਰੀ ਵੀਡੀਓ ਬਣਾਈ ਜਾਣਾ, ਬੋਲ, ਸਾਰਾ ਕੁਝ ਕਲੀਅਰ ਦੱਸਣਾ ਹੈ, ਸਾਰਾ ਕੁਝ ਕਲੀਅਰ।
ਬਾਈ। ਵੀਡੀਓ ਨਾ ਬਣਾਈ
ਤੈਨੂੰ ਅਸੀਂ ਪੰਦਰਾਂ ਮਿੰਟ ਦੇ ਰਹੇ, ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਸਾਰਾ ਸੱਚ ਦੱਸਣਾ ਹੈ। ਸੋਲਾਂ ਮਿੰਟ ਤੁਹਾਨੂੰ ਤੁਹਾਨੂੰ ਦੇਣਾ ਨਹੀਂ ਤੈਨੂੰ ਅਸੀਂ। ਦੱਸ ਕੀ ਕੀ ਗੱਲ ਹੋਈ, ਕੈਮਰੇ ਮੂਹਰੇ ਬੋਲ ਦੱਸ। ਉੱਥੇ ਉੱਥੇ
ਤੇ ਦੱਸ,
ਬਾਈ, ਕੁਛ ਨਹੀਂ ਬਾਈ, ਕੁਛ ਨਹੀਂ ਬਾਈ।
ਉੱਥੇ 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 ਕੇ ਬਹਿ ਜਾ, ਚੱਲ ਜਾ ਉੱਥੇ ਬੈਠ, ਚੱਲ ਚੱਲ
ਚੱਲ
ਹਾਂ ਜੀ
ਆ ਦੱਸ ਮਾੜਾ ਜਿਹਾ। ਚੱਲ ਚੱਲ ਦੱਸ।
ਜਾ ਲਿਆ ਫੜ ਕੇ
ਉੱਥੇ ਭੱਜ ਭੱਜਦਾ
ਨਹੀਂ ਭਾਈ ਤਾਂ ਬਾਈ, ਨਹੀਂ ਬਾਈ,
ਬਈ, ਉਠਾ ਬਣਾ ਇੱਥੇ ਨੂੰ ਬੈਠ
ਨਹੀਂ
ਕਰ, ਪੁਲਿਸ ਨੂੰ ਫੋਨ ਕਰ।
ਬੈਠ ਦੇ। ਆਹ ਗੱਡੀ ਬਾਈ, ਆਹ ਤੁਸੀਂ ਗੱਡੀ ਦੇਖ ਰਹੇ ਹੋ, ਆਹ ਗੱਡੀ ਜਦੋਂ ਅਸੀਂ ਇੱਥੇ ਆਏ ਆ ਮੋਟਰ ਤੇ ਗੱਡੀ ਖੜੀ ਸੀ ਬਾਈ। ਸਾਡੇ ਨੂੰ ਭੱਜਣਾ ਇੱਥੋਂ ਫੜ, ਦੱਸ ਕਿਉਂ ਭੱਜਾ ਕਿਉਂ?
ਬਾਈ, ਮਾਫ ਕਰ ਦੋ ਮੈਨੂੰ, ਮੈਂ ਨਹੀਂ ਭੱਜਦਾ।
ਇਹ ਦੱਸ ਵੀ ਇਹ ਗੱਡੀ ਕਾਹਦੇ ਲਈ ਹੈ, ਗੱਡੀ ਚ ਕੀ, ਗੱਡੀ ਕਾਹਦੇ ਕਾਹਦੇ ਲਈ ਵਰਤੀ ਹੈ? ਬੋਲ ਗੱਲ ਦੱਸ।
ਉਹਦੀ ਲਾਸ਼ ਰੱਖ ਕੇ ਲੈਂਦੀ ਸੀ ਬਾਈ,
ਹੈ
ਲਾਸ਼ ਰੱਖ ਕੇ ਲਿਆਂਦੀ ਸੀ ਬਾਈ।
ਲਾਸ਼ ਰੱਖੀ ਤਾਂ ਸੀਗੀ। ਅੱਛਾ, ਨਹੀਂ ਤੂੰ ਘਰ ਵਾਲੀ ਆਪਦੀ ਆਪ ਇੱਕ ਮਿੰਟ, ਮੈਂ ਗਲਤੀ ਤਾਂ ਤੈਨੂੰ ਹੋਈ ਨਹੀਂ, ਗਲਤੀ ਤੈਨੂੰ ਹੋ ਗਈ।
ਬਾਈ ਨਾ ਬਣਾਓ ਵੀਡੀਓ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਾਈ ਗਲਤੀ ਬਹੁਤ ਵੱਡੀ ਗਲਤੀ ਹੋ ਗਈ ਬਾਈ, ਮੈਨੂੰ ਮਾਫ ਕਰ ਦਿਓ ਬਾਈ।
ਘਰ ਵਾਲੀ ਆਪਦੀ ਘਰ ਵਾਲੀ ਕਿਉਂ ਮਾਰੀ ਹੈ?
ਬਾਈ ਬਣ ਕੇ ਮਾਫ ਕਰ ਦਿਓ ਮੈਨੂੰ।
ਕਹਿ ਕੇ ਮਰਵਾਈ ਹੈ ਜਾਂ ਤੇਥੋਂ ਆਪਦੀ ਮਰਜ਼ੀ ਨਾਲ ਮਾਰਿਆ? ਸਾਨੂੰ ਗੱਲ ਕਲੀਅਰ ਦੱਸ। ਜਿਹੜੀ ਤੇਰੀ ਜਨਾਨੀ ਨੂਰਾ ਨਾਲ ਤੇਰੇ ਸੰਬੰਧ ਸੀ, ਉਹਨੇ ਕਹਿ ਕੇ ਤੈਨੂੰ ਮਰਾਇਆ ਕਿ ਤੂੰ ਆਪਦੀ ਮਰਜ਼ੀ ਨਾਲ ਮਾਰੀ?
ਨਹੀਂ, ਉਹਦੇ ਕੋਲੇ ਜਾਣ ਤੋਂ ਮੈਨੂੰ ਰੋਕਦੀ ਰਹਿੰਦੀ ਸੀ,
ਤੇ ਐਡੀ ਵੱਡੀ ਡੈੱਡ ਬੋਡੀ ਲਾਸ਼ ਬੋਰੀ 'ਚ ਕਿਵੇਂ ਪੈ ਗਈ?
ਬਸ ਕੱਟ ਵੱਢ ਕੇ ਪਾ ਦੀ ਗੁੱਸਾ ਚੜੇ।
ਆਹ ਦੇਖੋ ਬਈ, ਇਹ ਦੇਖੋ ਜੀ, ਇਹ ਬੰਦੇ ਨੇ ਆਪਦੀ ਜਨਾਨੀ ਦੇ ਬੁਖਾਰ ਦੋ
ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਗੁੱਸੇ 'ਚ ਬਹੁਤ ਵੱਡੀ।
ਇਹ ਬੰਦੇ ਨੇ ਬਾਈ ਜੀ ਆਪਦੀ ਜਨਾਨੀ ਦੇ ਛੋਟੇ ਛੋਟੇ ਟੁਕੜੇ ਕਰਕੇ ਬੋਰੀ 'ਚ ਪਾ ਕੇ ਆਪਦੀ ਜਨਾਨੀ ਮਾਰਤੀ। ਏਦੂ ਘਟੀਆ ਗਿਰਿਆ ਹੋਇਆ ਛੋਟੀ ਸੋਚ ਦਾ ਮਾਲਕ ਮੈਂ ਦੁਨੀਆ ਤੇ ਬੰਦਾ ਕਦੇ ਨਾ ਦੇਖਿਆ ਨਾ ਦੇਖਾਂ, ਜਿਹਨੇ ਆਪਦੀ ਧੀ ਦੀ ਇੱਜ਼ਤ ਨਹੀਂ ਦੇਖੀ ਵੀ ਮੇਰੇ ਜਵਾਨ ਧੀ ਆ। ਮੁੰਡਾ ਕਿੰਨੀ ਉਮਰ ਆ ਮੁੰਡੇ ਦੀ ਓਏ?
ਬਾਈਆਂ ਸਾਲਾਂ ਦਾ ਬਾਈ,
ਬਾਈ ਸਾਲਾਂ ਦਾ। ਤੇ ਕੁੜੀ ਦੀ ਉਮਰ ਕਿੰਨੀ ਹੈ?
ਸਤਾਰਾਂ ਸਾਲਾਂ ਦੀ ਬਾਈ, ਸਤਾਰਾਂ ਸਾਲਾਂ ਦੀ।
ਹੈਂ? ਦੇਖ ਬਾਈ, ਜਵਾਨ ਕੁੜੀ ਹੈ, ਜਵਾਨ ਮੁੰਡਾ ਹੈ। ਤੇ ਜਿਹੜੀ ਕੁੜੀ ਨੇ ਜਨਾਨੀ ਨਾਲ ਪਿਆਰ ਕਰਦਾ ਹੈ ਨੂਰਾ, ਉਹਦੇ ਬਾਲ ਬੱਚੇ ਕਿੰਨੇ ਸੀ? ਉਹਦੀ ਉਮਰ ਕਿੰਨੀ ਹੈ?
ਉਹ ਵੀ ਮੇਰੇ ਇੰਨੀ ਉਮਰ
ਤੇਰੀ ਉਮਰ ਕਿੰਨੀ ਹੈ? ਤੇਰੀ ਉਮਰ ਹੋਊ ਪੰਤਾਲੀ ਪੰਜਾਹ ਸਾਲ ਦਾ ਹੋਊ ਘੱਟੋ ਘੱਟ।
ਹੈਗੀ ਹੈ ਜੀ। ਮੈਨੂੰ ਮਾਫ ਕਰ ਦਿਓ ਬਾਈ, ਮੈਨੂੰ ਜਾਣ
ਵੀਰੇ ਮਾਫ ਤਾਂ ਤੇਰੀ ਅਸੀਂ ਵੀਡੀਓ ਬਣਾ ਲਈ। ਸਰਪੰਚ ਸਾਹਿਬ ਦੱਸੋ ਜੀ ਇਹਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ?
ਨਾ ਵੀਡੀਓ ਬਣਾਓ ਬਾਈ ਯਾਰ।
ਇੱਧਰ ਇੱਧਰ ਬੈਠੋ ਤੇ ਆ ਲਓ ਜੀ, ਫੋਨ ਲਾਓ ਜੀ ਪੁਲਿਸ ਨੂੰ ਫੋਨ ਲਾਓ ਮਾੜਾ ਜਿਹਾ।
ਇਹਨੂੰ ਬਸ ਪੁ- ਪੁਲਿਸ ਦੇ ਹਵਾਲੇ ਕਰਨਾ ਪੈਣਾ ਬਸ। ਪੁਲਿਸ ਨੂੰ ਫੋਨ ਲਾਓ।
ਛੱਡ ਦਾ ਮੈਂ ਮੈਂ ਫਿਰਦਾ,
ਹਾਂਜੀ, ਚਲੋ।
ਨਹੀਂ ਮੈਨੂੰ ਬਾਈ, ਮੈਨੂੰ ਬਾਈ ਜਾਣ ਦਿਓ, ਜਾਣ ਦਿਓ ਬਾਈ ਮੈਨੂੰ।
ਪੁਲਿਸ ਨੂੰ ਫੋਨ ਲਾਓ, ਕਰੋ ਗੱਲ। ਇੱਕ ਖੜ ਖੜ ਬਣੇ ਨਹੀਂ
ਬਾਈ ਮੇਰੇ ਤੋਂ ਗਲਤੀ ਹੋ ਗਈ, ਗਲਤੀ ਹੋ ਗਈ ਬਾਈ, ਗਲਤੀ ਹੋ ਗਈ, ਮਾਫ ਕਰ ਦੇ ਬਾਈ, ਗਲਤੀ ਹੋ ਗਈ
ਹੈਲੋ, ਹਾਂਜੀ ਐਸਐਚਓ ਸਾਹਿਬ,
ਸਾਹਮਣੇ ਵੀਡੀਓ
ਬਾਈ, ਗਲਤੀ ਹੋ ਗਈ, ਵੀਡੀਓ ਨਾ ਬਣਾਈ
ਮੈਂ
ਇੱਕ ਬੰਦਾ ਸੀ, ਇੱਕ ਉਹਨੇ
ਬਾਈ,
ਤੈਨੂੰ ਕੀ ਕਹਿਣਾ, ਤੂੰ ਸੁਣਦਾ ਨਹੀਂ ਇੱਧਰ?
ਆਦੀ ਨਾ ਜਨਾਨੀ ਕਿਸੇ ਪਿੱਛੇ, ਬਗਾਨੀ ਜਨਾਨੀ ਪਿੱਛੇ ਲੱਗ ਕੇ ਤੇ ਆਪਦੀ ਘਰ ਵਾਲੀ ਮਾਰ ਕੇ ਤੇ ਨੱਪਣ ਆਇਆ ਸੀ।
ਮਾਫ ਕਰ ਦੇ ਬਾਈ। ਬਾਈ
ਅਸੀਂ ਮੌਕੇ ਤੇ ਫੜ ਲਿਆ ਤੇ ਤੁਸੀਂ ਇੱਥੇ ਪਹੁੰਚੋ ਜੀ ਮੋਟਰ ਤੇ।
ਸਾਰੀ ਵੀਡੀਓ ਬਣਾਈ ਬਾਈ, ਬਸ ਵੀਡੀਓ ਬਣਾ ਜਾ।
ਹਾਂਜੀ, ਠੀਕ ਹੈ ਜੀ।
ਆ ਚੱਲ ਆ ਜਾ ਇਧਰ।
ਬਾਈ ਮਾਫ ਕਰ ਦਿਓ ਬਾਈ।
ਆਹ ਦੇਖੋ ਬਾਈ ਜੀ, ਤੁਹਾਨੂੰ ਸਾਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੋ ਇਹ ਬੰਦੇ ਨੇ ਆਪਦੀ ਘਰ ਵਾਲੀ ਨਾਲ ਕੀਤਾ, ਉਹ ਸਾਹਮਣੇ ਡੈੱਡ ਬੋਡੀ ਪਈ ਆ ਬਾਈ ਬੋਰੀ 'ਚ, ਕਹੀ ਨਾਲ ਜਗ੍ਹਾ ਪੱਟ ਕੇ ਇੱਥੇ ਦੱਬਣ ਆਇਆ ਸੀਗਾ।
ਬਾਈ
ਇਹਨੂੰ ਐ ਸੀ ਮੈਨੂੰ ਕਿਸੇ ਨੇ ਦੇਖਣਾ ਨਹੀਂ, ਠੀਕ ਹੈ। ਇਹ ਬੋਰੀ ਦੇ ਵਿੱਚ ਇਹਨੂੰ ਐ ਸੀਗਾ ਵੀ ਲੋਕਾਂ ਨੂੰ ਐ ਹੋ ਵੀ ਬੋਰੀ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਪਾ ਕੇ ਦੱਬਣ ਚੱਲਿਆ ਵੀ ਕਿਸੇ ਨੂੰ ਸ਼ੱਕ ਨਾ ਹੋਵੇ। ਦਿਮਾਗ ਦੇਖੋ ਬੰਦੇ ਦਾ ਬਾਈ, ਜੇ ਰਾਤ ਨੂੰ ਆਉਂਦਾ ਸੀ ਤਾਂ ਰਾਤ ਨੂੰ ਬੰਦਾ ਫੜਿਆ ਫੜਾਇਆ ਬਾਈ, ਹੈ ਨਾ ਸਰਪੰਚ ਸਾਹਿਬ?
ਹਾਂਜੀ।
ਦਿਨੇ ਇਸੇ ਤਰੀਕੇ ਨਾਲ ਆਇਆ ਇਹ ਵੀ ਸ਼ੱਕ ਨਾ ਹੋਵੇ।
ਹੂੰ ਸ਼ੱਕ ਨਾ ਹੋਵੇ ਕਿਸੇ ਨੂੰ।
ਇਹ ਗੱਡੀ ਕਿਹਦੀ ਹੈ? ਗੱਡੀ ਤੇਰੀ ਹੈ?
ਬਾਈ ਮਾਫ ਕਰ ਦਿਓ, ਗੱ- ਗੱਡੀ ਗੱਡੀ ਆਪਣੀ ਆ ਬਾਈ ਜੀ।
ਗੱਡੀ ਕਿਹਦੀ ਹੈ? ਅੱਛਾ, ਤੇ ਤੈਨੂੰ ਸ਼ਰਮ ਨਹੀਂ ਆਈ ਯਾਰ?
ਇਹ ਜਿਹੜੇ ਤੇਰੇ ਜਵਾਕ ਧੀਆਂ ਪੁੱਤ
ਹੁਣ ਤਾਂ ਆਉਂਦੀ ਹੈ ਬਾਈ ਜੀ, ਉਦੋਂ ਨਹੀਂ ਆਈ, ਹੁਣ ਤਾਂ ਆਉਂਦੀ ਹੈ
ਹੈ ਮਾਰੀ ਕਿਵੇਂ? ਮਾਰੀ ਕਿਵੇਂ ਹੈ? ਕਿਵੇਂ ਮਾਰੀ ਹੈ? ਉਹਨੂੰ ਕੋਈ ਦੁੱਧ 'ਚ ਕੁਝ ਦਿੱਤਾ ਹੈ? ਉਹਦਾ ਸੁੱਤੀ ਪਈ ਦਾ ਗਲ ਘੋਟਿਆ, ਉਹਨੂੰ ਧੀਆ ਕੇ ਮਾਰਿਆ? ਸਹੀ ਸਹੀ ਗੱਲ ਦੱਸਣੀ ਹੈ, ਝੂਠ ਨਹੀਂ ਬੋਲਣਾ। ਕਿੰਨੇ ਜਾਣੇ ਤੁਹਾਡੀ ਟੀਮ 'ਚ ਹੈ?
ਤਾਂ ਦੱਸ।
ਬੋਲ।
ਬਾਈ, ਆਈ ਮਾਰਤੇ ਬਾਈ।
ਆਵੇ ਇਸ ਤਰ੍ਹਾਂ ਫੜਨ ਮਾੜਾ ਜਿਹਾ, ਫੜੀ ਫੜੀ ਨੂੰ ਫੜੀ, ਫੜ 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 ਇੱਕ ਮਿੰਟ, ਪੁੱਛ ਪੁੱਛ ਦੱਸ।
ਦੱਸਦਾ ਕਿ ਨਹੀਂ ਦੱਸਦਾ?
ਬਾਈ ਦੱਸਦਾ ਬਾਈ,
ਦੱਸ ਦੱਸ ਦੱਸ
ਦੱਸਦਾ ਬਾਈ, ਬਹੁਤ ਵੱਡੀ ਗਲਤੀ ਹੋ ਗਈ ਮੇਰੇ ਤੋਂ,
ਦੱਸ ਦੱਸ।
ਬਹੁਤ ਵੱਡੀ ਗਲਤੀ ਹੋ ਗਈ ਬਾਈ, ਮੈਨੂੰ ਮਾਫ ਕਰ ਦੇ ਬਾਈ, ਬਾਈ ਮਾਫ ਕਰ ਦੇ ਬਾਈ।
ਇਹ ਤੋਂ ਪਹਿਲਾਂ ਤੇਰਾ ਡੰਡਾ ਫਿਰੇ, ਮੈਂ ਤੈਨੂੰ ਦੱਸਦਾ, ਤੈਨੂੰ ਦੱਸ। ਬੋਲ ਬੋਲ ਬੋਲ।
ਕੋਈ ਨਹੀਂ, ਕਹੀ ਨਾਲ ਵੜਦੀ ਬਾਈ।
ਵੱਡੀ ਤਾਂ ਹੈਗੀ, ਵੱਡੀ ਕਿਵੇਂ ਹੈ, ਕਿਵੇਂ ਤਜਾਇਆ, ਉਹਨੂੰ ਕੁਝ ਖਵਾਇਆ ਕਿ ਉਸ ਦੀ ਰੁਪਈਆ ਗਲ ਘੁੱਟਿਆ? ਮੈਂ ਤੈਨੂੰ ਜੋ ਪੁੱਛਦਾ ਦੱਸ ਬਾਈ।
ਨਹੀਂ ਆਈ ਸੁੱਤੀ ਪਈ ਤੇ ਮਾਰਤੀ ਬਾਈ।
ਵੀਡੀਓ ਬਣਾ ਸਰਪੰਚ ਸਾਹਿਬ, ਵੀਡੀਓ ਬਣਾਓ। ਇਹ ਕੱਲ ਨੂੰ ਮੁੱਕਰ ਜੇ, ਇਹਦੇ ਬਿਆਨ ਤਾਂ ਲਈ ਆਪਾਂ ਪੁਲਿਸ ਆਉਣ ਤੋਂ ਪਹਿਲਾਂ ਆਪਾਂ ਇਹ ਕਰੀਏ, ਇਹਦੀ ਗੱਲਬਾਤ ਕਰੀਏ। ਕੱਲ ਨੂੰ ਆਪਣੀ ਮੋ- ਆਪਣੀ ਮੋ- ਸਾਡੇ ਮੋ ਖੜਾ ਇੱਕ ਮਿੰਟ ਯਾਰ, ਤੂੰ ਸਾ- ਤੂੰ ਸਾਡੀ ਮੋਟਰ ਤੂੰ ਸਾਡੇ ਮੋਟਰ ਤੇ ਆ ਗਿਆ ਸੀ, ਸਾਡੀ ਮੋਟਰ ਸਾਨੂੰ ਕੁਝ ਹੋ ਜਾਂਦਾ, ਕੱਲ ਨੂੰ ਪੁਲਿਸ ਵਾਲੇ ਸਾਨੂੰ ਘੜੀਸ ਦੇ, ਇਹਦਾ ਜ਼ਿੰਮੇਦਾਰ ਕੌਣ ਸੀ?
ਸਰਪੰਚ ਸਾਹਿਬ ਮਾਫ ਕਰ ਦਿਓ ਜੀ ਮੈਨੂੰ, ਮਾਫ ਕਰ ਦਿਓ ਸਰਪੰਚ ਸਾਹਿਬ, ਗਲਤੀ ਗਲਤੀ ਹੋ ਗਈ ਬਾਈ, ਬਾਈ ਗਲਤੀ ਹੋ ਗਈ ਬਾਈ, ਬਾਈ ਗਲਤੀ ਹੋ ਗਈ
ਗਲਤੀ ਨਹੀਂ, ਗਲਤੀ ਸਰਪੰਚ ਦੇ ਡਿੱਗ ਪੈਣਾ, ਦੇਖੋ ਸਰਪੰਚ ਤੋਂ ਮਾਫੀ ਮੰਗ।
ਉਹ ਬੱਤੀ
ਯਾਰ ਸਾਹਿਬ, ਗਲਤੀ ਹੋ ਗਈ ਮੇਰੇ ਤੋਂ, ਬਹੁਤ ਵੱਡੀ ਗਲਤੀ ਹੋ ਗਈ,
ਗਲਤੀ ਹੁਣ ਤਾਂ ਗੋਲੀ ਗਈ, ਹੁਣ ਸਜ਼ਾ ਤਾਂ ਮਿਲਣੀ ਮਿਲਣੀ ਹੈ ਜੀ।
ਬਾਈ ਜੀ, ਇਹੋ ਜਿਹੇ ਲੋਕ ਪਤਾ ਨਹੀਂ ਕਿੰਨੀਆਂ ਗਲਤੀਆਂ ਕਰਦੇ ਆ, ਇਹੋ ਜਿਹੇ ਲੋਕ ਜਿੰਨਾ।
ਜਿਹਦੀ ਗਲਤੀ ਸਜ਼ਾ ਤਾਂ ਮਿਲਣੀ ਹੈ ਨਾ
ਹਾਂ ਸਰਪੰਚ ਸਾਹਿਬ, ਤੁਹਾਡੇ ਹਿਸਾਬ ਨਾਲ ਕੀ ਸ- ਕਿੰਨੀ ਸਜ਼ਾ ਹੋਊ?
ਬਹੁਤ ਵੱਡੀ ਗਲਤੀ ਹੋ ਗਈ ਮੇਰੇ ਤੋਂ।
ਹੁਣ ਤੁਸੀਂ ਤਾਂ ਕਿੰਨਾ ਪੰਜ ਸਾਲ ਹੋ ਗਏ ਤੁਹਾਨੂੰ ਸਰਪੰਚੀ ਕਰਦੇ ਨੂੰ।
ਜੀ। ਦੇਖੋ, ਫਾਂਸੀ ਵੀ ਹੋ ਸਕਦੀ ਹੈ, ਉਮਰ ਕੈਦ ਵੀ ਹੋ ਸਕਦੀ।
ਨਾ ਕਰੋ ਸਰਪੰਚ
ਨਹੀਂ ਅਸੀਂ ਤਾਂ ਕੀ
ਉਮਰ ਕੈਦ ਤਾਂ ਪੱਕੀ ਹੈ।
ਸਾਹਿਬ,
ਕਰਨਾ ਹੈ, ਜੋ ਕਰਨਾ ਤਾਂ ਉਹ ਤਾਂ ਸਰਕਾਰ ਹੀ ਕਰੂਗੀ, ਅਸੀਂ ਤਾਂ ਕੁਝ ਨਹੀਂ ਕਰਨਾ, ਅਸੀਂ ਕੁਝ ਨਹੀਂ ਕਰਨਾ।
ਉਹ ਤਾਂ ਪੁਲਿਸ ਨੇ ਕਰਨਾ। ਉਹ ਤੋਂ ਗੁਨਾਹ ਕੀਤਾ ਬਹੁਤ ਵੱਡਾ।
ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਇਹਦਾ ਮੂੰਹ ਲਾ ਯਾਰ, ਮੂੰਹ ਤੋਂ ਕੱਪੜਾ ਲਾ ਯਾਰ, ਲਾ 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 ਲਾ
ਨਾ ਲੈ ਬਈ, ਨਾ ਨਾ ਲੈ ਬਈ, ਨਾ
ਆਹ
ਅਰੇ ਲਾ ਲਾ। ਆ ਦਿਖਾ ਬਾਈ, ਸ਼ਕਲ ਦਿਖਾ ਦੀ ਯਾਰ, ਦਿਖਾ ਸ਼ਕਲ ਦਿਖਾ ਦੀ,
ਆਹ ਬੰਦਾ ਜੀ, ਆਹ ਬੰਦਾ ਜੀ।
ਨਾ ਲੈ, ਨਾ ਲੈ ਬਈ, ਬਈ ਨਾ ਬਣਾ ਵੀਡੀਓ, ਬਣਾ ਬਣਾ ਬਈ, ਬਈ ਨਾ ਬਣਾ,
ਜਮਾ ਜਮਾ ਸ਼ਕਲ ਦਿਖਾ ਦੀ ਜਮਾ ਨੇੜੇ ਆ। ਕਿਉਂ ਨਾ ਬਣਾ ਵੀਡੀਓ? ਕਿਉਂ ਨਾ ਬਣਾ? ਕਿਉਂ ਨਾ ਬਣਾ? ਉੱਥੇ ਬੈਠ ਬੈਠ
ਬਹੁਤ ਵੱਡੀ ਗਲਤੀ ਹੋ ਗਈ ਬਾਈ, ਨਾ ਮਾਰ ਬਾਈ,
ਬੈਠ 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 ਬੈਠ।
ਨਾ ਮਾਰ ਬਾਈ,
ਬਾਈ ਕਦੇ ਵੀ ਤੁਹਾਡੀ ਮੋਟਰ ਤੇ ਇਹੋ ਜਿਹਾ ਕੁਝ ਹੁੰਦਾ ਹੈ, ਕਿਸੇ ਵੀ ਇਹੋ ਜਿਹੇ ਬੰਦੇ ਤੇ ਵਿਸ਼ਵਾਸ ਨਾ ਕਰੋ, ਠੀਕ ਹੈ। ਉਹ ਤਾਂ ਚਲੋ ਅਸੀਂ, ਮੈਂ ਤੇ ਸਰਪੰਚ ਸਾਹਿਬ ਇੱਥੇ ਕਣਕ 'ਚ ਗੇੜਾ ਮਾਰਨ ਆਏ ਸੀਗੇ। ਸਰਪੰਚ ਸਾਹਿਬ ਕਹਿੰਦੇ ਆਪਾਂ ਕਣਕ ਦਾ ਗੇੜਾ ਮਾਰ ਕੇ ਆਉਂਦੇ ਆ। ਅਸੀਂ ਗੇੜਾ ਮਾਰਨ ਆਏ ਤੇ ਸਾਨੂੰ ਪਤਾ ਨਹੀਂ ਸੀ ਵੀ ਆਹ ਕੁਝ ਹੋਈ ਜਾਂਦਾ। ਜਦੋਂ ਅਸੀਂ ਦੇਖਿਆ ਤੇ ਇਹ ਬੰਦੇ ਨੇ ਜੀ ਆਹ ਜਿਹੜੀ ਡੈੱਡ ਬੋਡੀ ਪਈ ਹੈ, ਇੱਕ ਵਾਰੀ ਕੈਮਰਾਮੈਨ ਨੂੰ ਬੇਨਤੀ ਹੈ ਵੀ ਇਹਦੇ ਤੇ ਮਾੜਾ ਜਿਹਾ ਕੈਮਰਾ ਮਾਰੇ, ਤੇ ਦੱਬ ਕੇ ਇੱਥੋਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਇਹ ਫੜ ਲਿਆ ਬੰਦਾ, ਠੀਕ ਹੈ। ਤੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਹੋਇਆ, ਹਜੇ ਆਈ ਨਹੀਂ। ਇਹਦੇ 'ਚ ਅਸੀਂ ਪੁਲਿਸ ਦੀ ਥੋੜ੍ਹੀ ਜੀ ਕਾਰਜਕਾਰੀ ਆਪਾਂ ਉਹਦੇ 'ਚ ਥੋੜ੍ਹੀ ਜੀ ਢਿੱਲ ਕਹਿ ਸਕਦੇ ਹਾਂ। ਸਰਪੰਚ ਸਾਹਿਬ, ਆਪਾਂ ਨੂੰ ਹੋ ਗਿਆ ਅੱਧਾ ਘੰਟਾ ਫੋਨ ਲਾਇਆ ਨੂੰ ਜੀ, ਹਜੇ ਤੱਕ ਆਏ ਨਹੀਂ।
ਹਾਂਜੀ, ਹੋ ਗਿਆ,
ਹੋ ਸਕਦਾ ਨਹੀਂ ਮਜਬੂਰੀ ਹੋਵੇ, ਕਿਉਂਕਿ ਮਜਬੂਰੀ ਵੀ ਬੰਦੇ ਦੀ ਹੋ ਸਕਦੀ ਹੈ, ਕਿਉਂਕਿ ਕ੍ਰਾਈਮ ਪੰਜਾਬ ਦੇ ਵਿੱਚ ਇੰਨੇ ਹੋ ਗਏ ਹਨਾ, ਚਿੱਟੇ ਵਾਲੇ ਹੋ ਗਏ ਜੀ, ਅਹ ਕਹਿ ਸਕਦੇ ਆ ਚਾਈਨਾ ਡੋਰ ਦੀ ਇੰਨੀ
ਬਸ ਆਉਣ ਵਾਲੇ ਹੋਣੇ। ਹਾਂਜੀ, ਇੱਧਰ ਹਾਂਜੀ, ਬਹੁਤ ਬਹੁਤ।
ਗਲਤੀ ਹੋ ਗਈ ਮੇਰੇ ਤੋਂ,
ਬੰਦਾ ਕਰੀਏ ਬੰਦਾ ਨਹੀਂ
ਬੈਠਾ ਹੀ ਗਲਤੀ ਹੋ ਗਈ ਜੀ,
ਗਲਤੀ ਕਿਉਂ ਗਈ?
ਮੈਨੂੰ ਜਾਣ ਦਿਓ ਜੀ।
ਕਿੰਨਾ ਕਿੱਥੇ ਜਾਣਦਾ ਬੜਾ ਭੈਣ ਤੋਂ ਤੂੰ। ਸੋ ਦੋਸਤੋ ਸੌਰੀ, ਮੈਥੋਂ ਗਾਲ ਗਾਲ ਨਿਕਲ ਗਈ ਜੀ। ਇਹੋ ਜਿਹੇ ਨੀਚ ਬੰਦਿਆਂ ਕਰਕੇ ਬਾਈ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ, ਠੀਕ ਹੈ। ਪਹਿਲਾਂ ਤਾਂ ਇਹੋ ਜਿਹੇ ਬੰਦਿਆਂ ਤੇ ਛਿੱਤਰ ਪਰੇਡ ਕਰੋ ਕਰੋ ਫਿਰ ਉਹ ਪੁਲਿਸ ਵਾਲਿਆਂ ਨੂੰ ਫੜਾਓ, ਠੀਕ ਹੈ। ਇਹ ਬੰਦੇ ਨੇ ਮੈਂ ਕਹਿੰਦਾ ਵੀ ਆਪਦੇ ਬੱਚੇ, ਤੇਰੇ ਬੱਚੇ ਕਿੱਥੇ ਹੁਣ?
ਤੇਰੇ ਬੱਚੇ ਕਿੱਥੇ ਆ?
ਇੱਥੇ ਹੀ ਪਿੰਡ ਹੀ ਹੈ।
ਕਿਉਂ ਝੂਠ ਬੋਲੀ ਜਾਂਦਾ? ਘਰ ਨੂੰ ਤੇਰੇ ਨੂੰ ਕਹਿੰਦੇ ਜਿੰਦਾ ਲੱਗਿਆ ਸੀ, ਗੱਲ ਸੁਣੀ ਉੜਦੀ ਉੜਦੀ। ਬੱਚੇ ਤੇਰੇ ਕਿੱਥੇ ਆ? ਕੌਣ ਲੈ ਗਿਆ ਉਹਨਾਂ ਨੂੰ?
ਨਾਨਕੇ ਲੈ ਗਏ ਹੋਣੇ।
ਇਹ ਬਾਈ ਇਹਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਇਹਦੇ ਨਾਨਕੇ ਲੈ ਗਏ, ਮਤਲਬ ਇਹਦੇ ਸਹੁਰੇ ਲੈ ਗਏ। ਇਹਨੇ ਆਪਦੀ ਘਰ ਵਾਲੀ ਭਗਤ ਨਹੀਂ ਮਾਰਤੀ। ਤੇ ਘਰ ਵਾਲੀ ਤੇਰੀ ਕੀ ਕਰਦੀ ਸੀਗੀ? ਘ- ਘਰ ਦੇ ਅਹ, ਕਿਵੇਂ ਘਰ ਦਾ ਗੁਜ਼ਾਰਾ ਕਰਦੀ ਸੀ ਉਹ?
ਸਾਰਾ ਘਰ ਦਾ ਕੰਮ ਉਹੀ ਕਰਦੀ।
ਕੈਮਰੇ 'ਚ ਬੋਲ ਕੇ ਦੱਸ ਤਾਂ, ਕਿਉਂਕਿ ਬਾਈ ਨੀਵੀਂ ਨੀਵੀਂ ਪਾਉਣ ਤੋਂ ਬਜਾ- ਸਿਵਾਏ ਕੋਲ ਹੋਰ ਕੋਈ ਚਾਰੇ ਹੈ ਨਹੀਂਗਾ।
ਸਾਰਾ ਕਈ ਨਾ ਬਣਾ ਬਈ, ਸਾਰਾ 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 ਉਹੀ ਕੰਮ ਕਰਦੀ, ਸਾਰਾ ਉਹੀ ਕਰਦੀ ਕੰਮ।
ਹੈ? ਅੱਛਾ, ਕੀ ਕੀ ਕੰਮ ਕਰਦੀ ਸੀ? ਘਰ ਦਾ ਗੁਜ਼ਾਰਾ ਕਿਵੇਂ ਤੋਰਦੀ ਸੀ ਵਿਚਾਰੀ ਉਹ? ਦੱਸ, ਅਸੀਂ ਸਾਰਾ ਕੁਝ ਦੱਸਣਾ ਇਹ।
ਬਹੁਤ ਔਖਾ ਝਾੜੂ ਪੋਚੇ ਨਾਲ ਕਰਦੀ ਸੀਗੀ, ਪਰ ਮੈਨੂੰ ਤਾਂ ਰੋਕਦੀ ਰਹਿੰਦੀ ਸੀ ਫਿਰ ਵੀ।
ਇਹ ਬਾਈ ਨਸ਼ੇੜੀ ਸੀ, ਸ਼ਰੇ ਦਾ ਦਾਰੂ ਦਾ ਸ਼ੌਕੀਨ ਸੀਗਾ, ਜਨਾਨੀ ਬਾਈ ਦਾ ਸ਼ੌਕੀਨ ਸੀਗਾ। ਇਹ ਚੀਜ਼ 'ਚ ਆ ਕੇ ਉਹਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਸੋ ਸਰਪੰਚ ਸਾਹਿਬ, ਆਪਣੇ ਪਿੰਡ ਵੀ ਇੱਕ ਹੋਈ ਸੀ ਇਹ ਘਟਨਾ, ਹਨਾ?
ਹਾਂਜੀ,
ਉਹਦੇ ਬਾਰੇ ਮਾੜਾ ਦੱਸ ਦੱਸੋ ਮਾੜਾ ਜਿਹਾ ਜੀ ਵੀ ਵੀ ਸਾਡੇ ਪਿੰਡ ਵੀ ਆਹ ਗੱਲ ਹੋਈ ਸੀ ਤੇ ਉਹਨੂੰ ਕੀ ਸਜ਼ਾ ਮਿਲੀ ਸੀ?
ਉਹ ਵੀ ਉਹਦੀ ਵਿਚਾਰੀ ਕੱਪੜੇ ਸਿਉਂ ਕੇ ਗੁਜ਼ਾਰਾ ਕਰਦੀ ਸੀ ਤੇ ਉਹਨਾਂ ਦੇ ਮਤਲਬ ਉਹਨੇ ਉਹਦੇ ਕਿਸੇ ਨਾਲ ਰਿਲੇਸ਼ਨ ਸੀਗੇ ਤੇ ਘਰ ਵਾਲੀ ਰੋਕਦੀ ਸੀ ਤੇ ਉਹਨੇ ਉਹਨੂੰ ਮਾਰਤਾ ਤੇ ਉਹਦੇ ਘਰ ਨੂੰ ਜਿੰਦਾ ਲੱਗਿਆ ਤੇ ਬੱਚੇ ਜਿਹੜੇ ਉਹਦੇ ਨਾਨਕੀ ਆ ਤੇ ਉਹ ਵੀ ਇਸ ਤਰ੍ਹਾਂ ਜੇਲ੍ਹ 'ਚ ਆ ਹੁਣ ਬੰਦਾ।
ਹੂੰ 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 ਹੂੰ। ਸੋ ਮੇਰੀ ਸੁਣ ਲੈ ਗੱਲ, ਹੁਣ ਤੈਨੂੰ ਜੇ ਤੂੰ ਕਹਿੰਦਾ ਹੋਏਗਾ ਵੀ ਤੈਨੂੰ ਛੱਡ ਦੇਣਗੇ, ਛੱਡ ਦਿਆ ਪੁੱਤ ਨੂੰ ਅਸੀਂ ਹੈ ਨਹੀਂ,
ਉਹ
ਮੇਰੇ ਤੋਂ ਬਹੁਤ
ਠੀਕ ਹੈ?
ਗਲਤੀ ਏਡੀ ਕੀਤੀ ਛੱਡਣ ਦਾ
ਵੱਡੀ ਗਲਤੀ ਹੋ ਗਈ।
ਹਾਂ ਸਰਪੰਚ ਸਾਹਿਬ, ਇਹ ਤੋਂ ਪਹਿਲਾਂ ਪੁਲਿਸ ਵਾਲੇ ਆਉਣ ਨਾ ਆਉਣ, ਆਪਾਂ ਐਂ ਕਰੋ, ਤੇਰੀ ਗੱਡੀ ਦੀ ਚਾਬੀ ਕਿੱਥੇ ਹੈ?
ਚਾਂਸ
ਚਲੋ ਆਪਾਂ ਚੱਲ ਇੱਧਰ ਆਓ, ਇੱਧਰ ਆਓ ਮਾੜਾ ਜਿਹਾ। ਇਹਨੂੰ ਸੁੱਟੋ ਗੱਡੀ 'ਚ ਸੁੱਟੋ। ਆ ਚੱਕ ਕੱਪੜਾ, ਚੱਕ ਕੱਪੜਾ ਚੱਕ, ਉਹ ਚੱਕ, ਡੈਡ ਬੋਡੀ ਘੜੀਸ ਕੇ ਗੱਡੀ 'ਚ ਰੱਖ। ਤੈਨੂੰ ਖੁਦ ਅਸੀਂ ਥਾਣੇ 'ਚ ਲੈ ਕੇ ਜਾਂਦੇ ਹਾਂ। ਚੱਲ ਹਾਂ, ਚੱਲ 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 ਚੱਕ, ਮਾਫੀ ਚੱਕ, ਤੂੰ ਚੱਕ ਯਾਰ,
ਮੈਨੂੰ ਮੈਨੂੰ ਮਾਫ ਕਰ ਦੇ ਬਾਈ।
ਲਿਆ ਲਿਆ ਚੱਲ।
ਚੱਕ ਚੱਕ ਚੱਕ। ਆਇਨ ਚੱਕੀ ਜਾਣੀ ਐ ਤੂੰ ਜਾਣਦਾ ਬਹੁਤ ਆ ਬਾਈ ਯਾਰ, ਹਨਾ?
ਹੂੰ।
ਚੱਲ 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 ਚੱਲ
ਚੱਲ।
ਚੱਲ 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 ਚੱਲ। ਖੋਲ ਡਿੱਗੀ ਡਿੱਗੀ ਖੋਲ। ਆ ਦੇਖੋ ਬਾਈ ਜੀ, ਆਪਾਂ ਕਹਿ ਦਿੰਦੇ ਆ ਜੀ ਖਰੀ ਨਸ਼ਾ ਪਤਾ ਕਰਦਾ, ਜਾਨ ਨਹੀਂ ਹੋਣੀ। ਇਹ ਬੰਦੇ ਨੇ ਖੁਦ ਕਰ ਗੱਡੀ 'ਚ ਚੱਲ ਥਾਣੇ ਚੱਲਦੇ ਆਪਾਂ। ਵੀਡੀਓ ਆਪਾਂ ਇਹਦੀ ਬਣਾ ਲਈ, ਆਪਾਂ ਹੁਣ ਥਾਣੇ ਚੱਲਦੇ ਆ ਜੀ। ਇਹ ਬੰਦੇ ਨੂੰ ਲੈ ਕੇ ਬੈਠੋ ਗੱਡੀ 'ਚ, ਗੱਡੀ 'ਚ, ਗੱਡੀ 'ਚ ਬੈਠ, ਗੱਡੀ 'ਚ ਬੈਠ, ਬੈਠ ਬੈਠ ਬੈਠ, ਆ ਫੜ। ਸੋ ਬਾਈ ਕਿਤੇ ਵੀ ਤੁਹਾਨੂੰ ਇਹੋ ਜਿਹਾ ਬੰਦਾ ਦਿਸਦਾ ਹੈ ਕ੍ਰਾਈਮ ਕਰਦਾ, ਤੇ ਉਹ ਬੰਦੇ ਦੀ ਆਪਾਂ ਵੀਡੀਓ ਬਣਾਓ ਪਹਿਲਾਂ। ਵੀਡੀਓ ਬਣਾ ਕੇ ਜੀ ਉਹਨੂੰ ਵੀਡੀਓ ਦੇ ਕੋਲੇ ਰੱਖੋ ਸੇਵ, ਉਹਦੇ ਪ੍ਰੂਫ ਲਓ, ਸਬੂਤ ਲਓ ਵੀ ਬੰਦਾ ਕੱਲ੍ਹ ਨੂੰ ਮੁੱਕਰ ਨਾ ਸਕੇ, ਠੀਕ ਹੈ? ਜਿਹੜੀ ਇਹ ਵੀਡੀਓ ਬਣਾਈ ਅਸੀਂ, ਇਹ ਤੁਸੀਂ ਦੇਖਿਆ ਬੰਦੇ ਨੇ ਕਿੱਡਾ ਵੱਡਾ ਕ੍ਰਾਈਮ ਕੀਤਾ। ਚੱਲ ਫੜ। ਤੇ ਬਾਈ ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਵੀ ਗਾਹਾਂ ਤੋਂ ਕੋਈ ਇਹੋ ਜਿਹਾ ਆਪਦੀ ਮਾਂ ਨੂੰ, ਆਪਦੀ ਭੈਣ ਨੂੰ, ਆਪਦੀ ਕਿਸੇ ਨਾਲ ਵੀ ਇਹੋ ਜਿਹਾ ਕੰਮ ਨਾ ਕਰ ਸਕੇ, ਠੀਕ ਹੈ ਜੀ? ਸੋ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਚਲੋ ਬਾਈ ਜੀ।
ਇਹ ਜੀ ਜੋ ਫਿਲਮ ਬਣਾਈ ਹੈ, ਇਹ ਇੱਕ ਆਮ ਲੋਕਾਂ ਨੂੰ ਸਾਰਿਆਂ ਨੂੰ ਇਹ ਮੈਸੇਜ ਹੈ ਵੀ ਯਾਨੀ ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ, ਉਹਨਾਂ 'ਤੇ ਕਾਬੂ ਪਾ ਸਕਿਆ ਜਾ ਸਕ ਸਕੇ ਤਾਂ ਕਰਕੇ।
ਸੋ ਬਈ ਜਿਹੜੀਆਂ ਅੱਜ ਕੱਲ੍ਹ ਕੁੜੀਆਂ ਚਾਹੇ ਚਾਹੇ ਬੰਦੇ ਹੈ, ਮਤਲਬ ਬਾਹਰ ਰਿਲੇਸ਼ਨ ਰੱਖਦੇ ਆ, ਆਪਣੇ ਪਰਿਵਾਰ ਨੂੰ ਪਰਿਵਾਰ ਨਹੀਂ ਸਮਝਦੇ, ਅਤੇ ਉਹਨਾਂ ਨੂੰ ਮਤਲਬ ਆਪਦੀ ਕਹਿ ਸਕਦੇ ਹਾਂ ਵੀ ਆਪਣੇ ਲੋੜਾਂ ਦੀ ਖਾਤਰ, ਗਲਤ ਲੋੜਾਂ ਦੀ ਖਾਤਰ ਆਪਣੇ ਪਰਿਵਾਰ ਨੂੰ ਮਾਰ ਦਿੰਦੇ ਆ, ਆਪਣੇ ਬੱਚਿਆਂ ਬਾਰੇ ਨਹੀਂ ਸੋਚਦੇ। ਅਸੀਂ ਉਹਨਾਂ ਲਈ ਇੱਕ ਮੈਸੇਜ ਦਿੱਤਾ ਹੈ, ਕਿਉਂਕਿ ਜਿਹੜੀ ਤੁਸੀਂ ਆਸ਼ਕੀ ਦਾ ਭੂਤ ਸਵਾਰ ਥੋੜ੍ਹਾ ਚਿਰ ਹੀ ਹੁੰਦਾ, ਲੈ ਜਾਂਦਾ, ਬੜਾ ਚਿਰ ਨਹੀਂ ਰਹਿੰਦਾ ਅਤੇ ਬੰਦਾ ਬਾਅਦ 'ਚ ਪਛਤਾਉਂਦਾ। ਇਹ ਬਹੁਤ ਘਟਨਾਵਾਂ ਹੋਈਆਂ ਜਿੱਥੇ ਆਪਦੇ ਘਰ ਵਾਲਿਆਂ ਨੂੰ ਘਰ ਵਾਲਿਆਂ ਨੇ ਮਾਰਿਆ ਅਤੇ ਘਰ ਵਾਲਿਆਂ ਨੂੰ ਘਰ ਵਾਲਿਆਂ ਨੇ ਮਾਰਿਆ। ਸੋ ਇਹ ਵੀਡੀਓ ਇੱਕ ਮੈਸੇਜ ਲਈ ਸੀ। ਅਸੀਂ ਉਹਨਾਂ ਭੈਣ ਭਰਾਵਾਂ ਦੀ ਬੇਨਤੀ ਕਰਦੇ ਹਾਂ, ਜੇ ਕਿਸੇ ਦੇ ਦਿਮਾਗ 'ਚ ਗਲਤ ਵਿਚਾਰ ਵੀ ਹੈ, ਵੀਡੀਓ ਦੇਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਸਾਡੇ ਵੱਡੇ ਭਾਈ
ਇਹ ਇਹਦੇ 'ਚ ਆਪਦਾ ਘਰ ਆਪਦਾ ਘਰ ਪੱਟਣੀ ਆ, ਜਵਾਕ ਰੁੱਲ ਜਾਂਦੇ ਆ, ਬੰਦਾ ਰੁੱਲ ਜਾਂਦਾ, ਉਹ
ਜੀ।
ਮਗਰੋਂ ਸਾਰਾ ਘਰ ਹੀ ਖਤਮ ਹੋ ਜਾਂਦਾ।
ਬਾਅਦ 'ਚ ਪਤਾ ਲੱਗਦਾ, ਪਹਿਲਾਂ ਨਹੀਂ ਬੰਦਾ ਸੋਚਦਾ।
ਪਹਿਲਾਂ ਬੰਦਾ ਸੋਚਦਾ ਨਹੀਂ, ਇਹੀ ਦੋ ਮਿੰਟ ਬੰਦਾ ਸੋਚ ਲੇ ਤੇ।
ਹਾਂ, ਬਾਅਦ 'ਚ ਸਾਰਾ ਕੁਛ ਪਤਾ। ਇਸ ਕਰਕੇ ਮੈਸੇਜ ਹੈ ਬਹੁਤ ਵਧੀਆ ਵੀ ਤਾਂ ਕਿ ਪਹਿਲਾਂ ਸੋਚੋ ਕਰਨ ਤੋਂ ਗਲਤੀ।
ਹਾਂ, ਕਹਿੰਦੇ ਨੇ ਵੀ ਸੋਚ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੋ।
ਹੂੰ।
ਅਸੀਂ ਇਹ ਗੱਲ ਕਹਾਂਗੇ ਬਾਈ, ਗਲਤ ਕੰਮ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੋ। ਵੀਡੀਓ ਨੂੰ ਧੰਨਵਾਦ, ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।